New Akalroop Marriage Bureau channel ਵਿੱਚ ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ ਔਰ ਸਿਰਫ ਲੜਕੀਆਂ ਦੇ ਨਵੇਂ ਰਿਸ਼ਤਿਆਂ ਦਾ ਚੈਨਲ ਹੈ। ਇਸ ਵਿੱਚ engineering, BSc nursing, dentist, MBBS, MD IT ਔਰ MBA ਆਦਿ ਲੜਕੀਆਂ ਦੇ ਪ੍ਰੋਫਾਈਲਸ ਦੱਸੇ ਜਾਂਦੇ ਹਨ। ਨਵਾਂ ਪ੍ਰੋਫਾਈਲ ਨੋਟ ਕਰੋ ਜੀ। ਨਾਮ ਹੈ ਕੁਮਾਰੀ, ਕਾਸਟ ਹੈ ਬ੍ਰਾਹਮਣ, ਬਰਥ ਹੈ 14 ਨਵੰਬਰ 1992, ਹਾਈਟ ਹੈ 5 ਫੁੱਟ 4 ਇੰਚ, ਫਾਦਰ SHO retire ਨੇ ਪੰਜਾਬ ਪੁਲਿਸ ਤੋਂ, ਮਦਰ ਹਾਊਸਵਾਈਫ ਨੇ, ਇੱਕ ਬ੍ਰਦਰ ਹੈ, ਮੈਰਿਡ ਹੈ ਔਰ ਗੁਰਦਾਸਪੁਰ ਸਿਟੀ ਨੂੰ ਬਿਲੋਂਗ ਕਰਦੇ ਨੇ। ਇਹਨਾਂ ਦੀ ਚੋਇਸ ਇਹ ਹੈ ਕਿ ਲੜਕਾ ਸਿਰਫ ਸ਼ਰਮਾ ਕਾਸਟ ਦਾ ਹੋਵੇ, ਸਰਕਾਰੀ ਜੋਬ ਜਾਂ ਕੋਈ ਵੈਲ ਸੈਟਲਡ ਬਿਜ਼ਨਸ ਹੋਵੇ ਉਹਨਾਂ ਦਾ ਔਰ NRI ਲੜਕਾ ਨਹੀਂ ਚਾਹੀਦਾ ਹੈ ਇਹਨਾਂ ਨੂੰ। ਸੈਕੰਡਲੀ, ਇਹਨਾਂ ਨੇ ਰਿਸ਼ਤਾ ਕਰਨਾ ਹੈ 50 ਕਿਲੋਮੀਟਰ ਦੇ ਆਸ-ਪਾਸ, ਯਾਨੀ ਕਿ ਪਠਾਨਕੋਟ, ਗੁਰਦਾਸਪੁਰ, ਬਟਾਲਾ, ਹੁਸ਼ਿਆਰਪੁਰ, ਇਸ ਏਰੀਆ ਨੂੰ ਇਹ ਪ੍ਰੋਫਾਈਲ ਜਿਹੜਾ ਹੈ, ਇਸ ਏਰੀਆ ਤੋਂ ਇਹਨਾਂ ਨੂੰ ਪ੍ਰੋਫਾਈਲ ਚਾਹੀਦਾ ਹੈ। ਵਧੇਰੇ ਇਨਫੋਰਮੇਸ਼ਨ ਵਾਸਤੇ ਤੁਸੀਂ ਇਹ ਜੋ WhatsApp number ਦਿੱਤਾ ਹੋਇਆ ਹੈ 7589372162, ਇਸ ਨੰਬਰ ਤੇ ਤੁਸੀਂ ਆਪਣਾ ਬਾਇਓਡਾਟਾ ਔਰ ਫੋਟੋ ਸ਼ੇਅਰ ਕਰਨਾ ਹੈ। ਔਰ ਲੜਕੀ ਜਿਹੜੀ ਹੈ ਉਹ ਸਰਕਾਰੀ ਜੋਬ ਵਾਸਤੇ ਪ੍ਰੈਪਰੇਸ਼ਨ ਕਰ ਰਹੀ ਹੈ, ਜਲਦੀ ਹੀ ਉਹਨਾਂ ਨੂੰ ਗਵਰਨਮੈਂਟ ਜੋਬ ਮਿਲ ਜਾਏਗੀ। ਇਸ ਤੋਂ ਇਲਾਵਾ ਜ਼ਰੂਰੀ ਸੂਚਨਾ ਹੈ ਕਿ ਅਪਾਹਿਜ ਔਰ ਗਰੀਬ ਪਰਿਵਾਰ ਦੀਆਂ ਲੜਕੀਆਂ ਦੀ ਐਡ ਫ੍ਰੀ ਆਫ ਕਾਸਟ ਲਗਾਈ ਜਾਂਦੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ।